ਜਜ਼ਬਾਤ ਦਾ, ਆਤਮਾ ਦਾ ਪਿਆਰ ਦਾ ਜਜ਼ਬਾ, ਲਾਲਾਂ ਦਾ ਬਲੀਦਾਨ ਜਿਹਨੂੰ, ਲਾਲਾਂ ਦਾ ਬਲੀਦਾਨ ਜਿਹਨੂੰ ਛਾਉਣ ਲੱਗ ਜਾਂਦਾ। ਕੀ ਕਰਾਂ ਬਦੋ ਬਦੀ, ਕੀ ਕਰਾਂ ਬਦੋ ਬਦੀ ਰੋਣ ਲੱਗ ਜਾਂਦਾ। ਏ ਦੀਵਾਰਾਂ ਦੇ ਕੁੱਤੇ ਕੁਝ ਹੋਣ ਲੱਗ ਜਾਂਦਾ। ਏ ਦੀਵਾਰਾਂ ਦੇ ਕੁੱਤੇ ਕੁਝ ਹੋਣ ਲੱਗ ਜਾਂਦਾ। ਕੀ ਕਰਾਂ ਬਦੋ ਬਦੀ ਦਿਲ ਰੋਣ ਲੱਗ ਜਾਂਦਾ। ਕੀ ਕਰਾਂ ਬਦੋ ਬਦੀ ਦਿਲ ਰੋਣ ਲੱਗ ਜਾਂਦਾ। ਸੋਲਗੇ ਲਾਡਲੇ ਨਸ਼ਮੇ, ਸੁਹਲਗੇ ਸੀ ਲਾਡਲੇ ਨਸ਼ਮੇ ਤੇ। ਅਣਖੀ ਜਿਹੇ ਬਾਦਸ਼ਾਹ ਦਰਵੇਸ਼ ਦੇ, ਅਣਖੀ ਜਿਹੇ ਬਾਦਸ਼ਾਹ ਦਰਵੇਸ਼ ਦੇ, ਮਾਣ ਸਾਹਿਬਜ਼ਾਦਿਆਂ ਤੇ ਹੋਣ ਲੱਗਦਾ। ਮਾਣ ਸਾਹਿਬਜ਼ਾਦਿਆਂ ਤੇ ਹੋਣ ਲੱਗ ਜਾਂਦਾ। ਕੀ ਕਰਾਂ
ਪਿੰਡ ਦਫ਼ਤਰੀ ਵਾਲਾ ਨੇੜੇ ਪੱਤਣਾਂ ਵਿਖੇ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਉਹਨਾਂ ਦੇ ਪਰਿਵਾਰ ਨੂੰ ਸਮਰਪਿਤ ਪਾਠ ਨੇ ਜਿਹੜੇ ਉਹ ਕਰਵਾਏ ਜਾ ਰਹੇ ਨੇ ਤੇ ਸਮੂਹ ਸੰਗਤ ਦਾ ਭਾਰੀ ਇਕੱਠ ਹੈ ਜੀ, ਬਹੁਤ ਭਾਰੀ ਇਕੱਠ।
ਹੈਲੋ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗਰਮਾ ਗਰਮ ਲੋਕ ਲੈ ਕੇ ਚਾਹ ਜੀ, ਪ੍ਰਸ਼ਾਦਾ ਗਰਮਾ ਗਰਮ ਮੱਠੀਆਂ ਜੀ। ਹਾਂਜੀ, ਪਹਿਲਾਂ ਆਪਣੇ ਸਾਈਡ ਤੇ ਲਾ ਲਓ ਜੀ, ਟ੍ਰੈਫਿਕ ਨਾ ਕਰੋ। ਹਾਂਜੀ।
ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਪਰਿਵਾਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਪਾਠ ਕਰਵਾਏ ਜਾ ਰਹੇ ਨੇ ਤੇ ਉਹਨਾਂ ਦੇ ਭੋਗ ਨੇ ਜਿਹੜੇ ਉਹ ਪਾਉਣ ਦੀ ਤਿਆਰੀ ਹੈ। ਸੰਗਤ ਦਾ ਭਾਰੀ ਇਕੱਠ ਹੈ, ਬਹੁਤ ਲੋਕ ਸੇਵਾ ਨੂੰ ਸਮਰਪਿਤ ਨੇ। ਮਾਈਆਂ, ਭੈਣਾਂ, ਬੀਬੀਆਂ ਦੋ ਦਿਨਾਂ ਤੋਂ ਪਾਠ ਨੇ ਜਿਹੜੇ ਉਹਨਾਂ ਦੇ ਵਿੱਚ ਲੰਗਰ ਦੀ ਸੇਵਾ ਨਿਭਾ ਰਹੀਆਂ ਨੇ। ਬਹੁਤ ਭਾਰੀ ਇਕੱਠ ਹੈ ਜੀ। ਪਿੰਡ ਦਫ਼ਤਰੀ ਵਾਲਾ, ਜ਼ਿਲ੍ਹਾ ਬਰਨਾਲਾ ਦੇ ਵਿੱਚ।
ਕੀ ਹੋਇਆ ਜੇ ਦੋ ਹੰਝੂ ਮੈਂ ਚੋਣ ਲੱਗ ਜਾਂਦਾ। ਜੇ ਦੋ ਹੰਝੂ ਬੁਝਾ ਵੀ ਦਿੱਤੇ ਤੇ ਕੀ ਸਤਿਗੁਰੂ ਦੀਆਂ ਉਹਨਾਂ ਸ਼ਹੀਦੀਆਂ ਦਾ ਮੁੱਲ ਪਾ ਲਿਆ? ਕੀ ਹੋਇਆ ਜੇ ਦੋ ਹੰਝੂ ਮੈਂ ਚੋਣ ਲੱਗ ਜਾਂਦਾ? ਕੀ ਹੋਇਆ ਜੇ ਦੋ ਹੰਝੂ ਮੈਂ ਚੋਣ ਲੱਗ ਜਾਂਦਾ? ਤੇ ਦੀਵਾਰਾਂ ਦੇਖ ਕੇ ਕੁਝ ਹੋਣ ਲੱਗ ਜਾਂਦਾ। ਇਹ ਦੀਵਾਰਾਂ ਦੇਖ ਕੇ ਕੁਝ ਹੋਣ ਲੱਗ ਜਾਂਦਾ। ਕੀ ਕਰਾਂ ਬਦੋ ਬਦੀ ਦਿਲ ਲੱਗ ਜਾਂਦਾ। ਕੀ ਕਰਾਂ ਬਦੋ ਬਦੀ ਦਿਲ ਰੋਣ ਲੱਗ ਜਾਂਦਾ। ਕੀ ਕਰਾਂ ਬਦੋ ਬਦੀ ਦਿਲ ਰੋਣ ਲੱਗ ਜਾਂਦਾ। ਦਿਲ ਰੋਣ ਲੱਗ ਜਾਂਦਾ। ਦਿਲ ਰੋਣ ਲੱਗ ਜਾਂਦਾ।
ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਉਹਨਾਂ ਦੇ ਪਰਿਵਾਰ ਨੂੰ ਸਮਰਪਿਤ ਪਾਠ ਨੇ ਜਿਹੜੇ ਉਹ ਕਰਵਾਏ ਜਾ ਰਹੇ ਨੇ। ਸਮੂਹ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੈ। ਸਾਰਾ ਪਿੰਡ ਹੀ ਪਹੁੰਚਿਆ ਪਿਆ, ਪਿੰਡ ਦਫ਼ਤਰੀ ਵਾਲਾ। ਜ਼ਿਲ੍ਹਾ ਬਰਨਾਲਾ ਦੇ ਵਿੱਚ ਪੈਂਦਾ ਜੀ ਪਿੰਡ ਦਫ਼ਤਰੀ ਵਾਲਾ, ਸਮੁੱਚਾ ਪਿੰਡ ਪਹੁੰਚਿਆ ਹੋਇਆ।
ਰਾਮਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰੂ ਪ੍ਰਸਾਦਿ। ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ, ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦ ਤਾ ਗਾਵੋ ਹਰਿ ਕੇਰਾ। ਸ਼ਬਦ ਤਾ ਗਾਵੋ ਹਰਿ ਕੇਰਾ, ਮਨ ਜਿਨੀ